ਮਾਨ ਸਰਕਾਰ ਦੀਆਂ ਸਿਹਤ ਸਹੂਲਤਾਂ ਦੀ ਖੁੱਲੀ ਪੋਲ। ਬਾਹਰ ਲੱਗੇ mohalla clinic ਦੇ ਬੋਰਡ, ਪਰ ਅੰਦਰ ਡਾਕਟਰਾਂ ਦੀਆਂ ਕੁਰਸੀਆਂ ਖਾਲੀ। ਦਾਅਵਾ ਸੀ ਬਦਲਾਅ ਦਾ, ਸਿਹਤ 'ਚ ਕਰਾਂਗੇ ਕ੍ਰਾਂਤੀ, ਪਰ ਹਕੀਕਤ ਬਣੀ ਕਮਜ਼ੋਰੀ ਦੀ ਕਹਾਣੀ। ਆਮ ਆਦਮੀ ਪਾਰਟੀ ਨੇ ਦਾਅਵੇ ਕੀਤੇ ਸਨ ਕਿ ਪੰਜਾਬ ਦੀ ਸਿਹਤ ਨਿਰਮਾਣ ਅਤੇ ਇਨਕਲਾਬ ਲਿਆਉਣ ਦੇ, ਪਰ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਸੱਚ ਜੋ ਸਰਕਾਰੀ ਅੰਕੜਿਆਂ ਤੋਂ ਦੂਰ ਜ਼ਮੀਨੀ ਹਕੀਕਤਾਂ ਦੇ ਵਿੱਚ ਵਸਦਾ ਹੈ। ਅਸੀਂ ਗੱਲ ਕਰਦੇ ਹਾਂ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੀ। ਭੀਖੀ ਦੇ ਵਿੱਚ ਜੋ ਸਰਕਾਰ ਦਾ mohalla clinic ਬਣਿਆ ਹੋਇਆ ਹੈ, ਉਸ ਦੀ। ਕਹਿੰਦੇ ਸੀ mohalla clinic ਬਣਾਵਾਂਗੇ, ਹਰ ਮਰੀਜ਼ ਦੇ ਘਰ ਦੇ ਨੇੜੇ ਮਿਲੇਗਾ ਇਲਾਜ, ਪਰ ਅਸੀਂ ਦੇਖਿਆ ਕਲੀਨਿਕ ਤਾਂ ਬਣੇ ਪਰ ਡਾਕਟਰ ਕੋਈ ਨਜ਼ਰ ਨਹੀਂ ਆਇਆ। ਸਾਡਾ ਕੰਮ ਸੀ ਸੱਚ ਲੋਕਾਂ ਸਾਹਮਣੇ ਲਿਆਉਣਾ, ਪਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਡਾਕਟਰ ਨੇ, ਜੇਕਰ ਇਹਨਾਂ ਦੀਆਂ ਕਾਲ ਡਿਟੇਲਾਂ ਕਢਾ ਲਈਆਂ ਜਾਣ, ਪਰ ਇਸ ਜਿਹੜੇ mohalla clinic ਨੇ ਇੱਥੋਂ ਦੀ ਲੋਕੇਸ਼ਨ ਨਹੀਂ ਆਵੇਗੀ। ਉਹਨਾਂ ਦਾ ਕਹਿਣਾ ਹੈਗਾ ਕਿ ਇਹਨਾਂ ਦੇ ਉੱਚ ਅਧਿਕਾਰੀਆਂ ਦੇ ਨਾਲ ਰਿਸ਼ਤੇ ਨਾਤੇ ਗਹਿਰੇ ਹਨ, ਨਾ ਹੀ ਇਹਨਾਂ ਤੇ ਕੋਈ ਕਾਰਵਾਈ ਹੋਵੇਗੀ, ਤੁਸੀਂ ਜਿੰਨੀਆਂ ਮਰਜ਼ੀ ਖਬਰਾਂ ਕਰ ਲਓ। ਅਸੀਂ ਕਿਹਾ ਸੱਚ ਲੋਕਾਂ ਸਾਹਮਣੇ ਲਿਆਵਾਂਗੇ, ਕਾਰਵਾਈ ਕਰਨੀ ਨਾ ਕਰਨੀ ਸਰਕਾਰ ਦਾ ਕੰਮ ਹੈ। ਇਸ ਸੰਬੰਧੀ BKU Dakaunda ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਪੰਜਾਬ ਸਰਕਾਰ ਦੀ ਉਦੋਂ ਫੂਕ ਨਿਕਲ ਗਈ ਜਦੋਂ ਭੀਖੀ ਦੀ ਬੱਸ ਸਟੈਂਡ ਦੇ ਕੋਲ ਇੱਕ mohalla clinic ਖੋਲ੍ਹਿਆ ਸੀਗਾ। ਉਦੋਂ ਬੜਾ ਅਸੀਂ ਜ਼ੋਰ ਲਾਇਆ ਵੀ ਸਾਡੇ ਪੁਰਾਣੇ ਹਸਪਤਾਲ ਆ ਵਧੀਆ, ਪਿੰਡਾਂ ਦੇ ਵਿੱਚ ਵਧੀਆ ਦਵਾਈ ਮਿਲਦੀ ਹੈ ਤੇ ਪਰ ਤੁਸੀਂ ਇਹਨਾਂ ਦੀ ਪੱਟ ਖੋਹ ਨਾ ਕਰੋ। ਉਦੋਂ ਭਗਵੰਤ ਮਾਨ ਨੇ ਬੜਾ ਜ਼ੋਰ ਲਾਇਆ, ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਵੀ ਜਿਹੜੇ mohalla clinic ਹੈ, ਵਾਧੂ ਦਵਾਈ ਆਊਗੀ, ਫਰੀ ਦਵਾਈ ਆਊਗੀ, ਕੋਈ ਪੈਸਾ ਨਹੀਂ ਲੱਗਣਾ, ਕਾਰਡ ਦਿਖਾਓ ਇੱਕ, ਕਾਰਡ ਦੇ ਨਾਲ ਫਰੀ ਇਲਾਜ ਹੋ ਜਾਊਗਾ, ਕੋਈ ਪੈਸਾ ਨਹੀਂ ਦੇਣਾ। ਆ ਹੁਣ ਵੀ ਵੱਡੇ ਵੱਡੇ ਟੀਵੀਆਂ ਅਖਬਾਰਾਂ ਤੇ ਗੱਪ ਮਾਰਦਾ ਗਾ। ਪਰ ਉਦੋਂ ਫੂਕ ਨਿਕਲੀ ਹੈ ਜਦੋਂ ਭੀਖੀ ਦੇ ਕੋਲ mohalla clinic ਦੇ ਵਿੱਚ ਕੋਈ ਵੀ ਜਿਹਦੀ ਡਿਊਟੀ 9 ਵਜੇ ਤੋਂ 5 ਵਜੇ ਤੱਕ ਹੁੰਦੀ ਹੈ, ਕਦੇ ਉਹ ਘੰਟਾ ਆਉਂਦੇ ਆ, ਕਦੇ ਆਉਂਦੇ ਨਹੀਂ। ਜਦੋਂ ਭੀਖੀ ਦੇ ਇਲਾਕੇ ਦੇ ਵਿੱਚ ਹਾਹਾਕਾਰ ਮੱਚ ਗਈ, ਭਾਵੇਂ ਦੀ ਉਹਨਾਂ ਨੇ ਚੋਰਾਂ ਨਾਲ ਕੁੱਤੀ ਰਲੀ ਹੈ, ਸ਼ਿਕਾਇਤ ਕਰਨੀ ਹੈ ਇਹਨਾਂ ਕੋਲੇ, ਪਰ ਸ਼ਿਕਾਇਤ ਜਾਣਗੇ ਲੋਕ ਕਿਹਦੇ ਕੋਲੇ ਕਰਨ, ਜਦੋਂ ਕੋਈ ਹੱਲ ਹੀ ਨਹੀਂ ਲੱਭਦਾ ਲੋਕਾਂ ਨੂੰ। ਤੇ ਫਿਰ ਹਾਨੀਸਾਰ ਨੂੰ ਪੱਤਰਕਾਰ ਵੀਰ ਤੇ ਆਮ ਲੋਕ ਉੱਥੇ ਜਦੋਂ ਉਹਨਾਂ ਕੋਲੇ ਪਤਾ ਲੱਗਿਆ ਉਹਨਾਂ ਨੂੰ ਵੀ ਲੋਕ ਇੱਥੇ ਦੁਰਦਸ਼ਾ ਹੁੰਦੀ ਹੈ, ਲੋਕਾਂ ਦਾ ਇਲਾਜ ਨਹੀਂ ਹੋ ਰਿਹਾ, ਲੋਕ ਹੈਰਾਨ ਹੁੰਦੇ ਆ, ਤਾਂ ਅੱਜ 1:45 ਮਿੰਟਾਂ ਤੇ 1:45 ਵਜੇ ਜਦੋਂ ਗਏ, ਉੱਥੇ ਕੋਈ ਵੀ ਬੱਚਾ, ਜਿਹੜੇ ਮੁਲਾਜ਼ਮ ਆ ਉੱਥੇ ਇੱਕ ਵੀ ਬੱਚਾ ਨਹੀਂ ਸੀ, ਕੁਰਸੀਆਂ ਖਾਲੀ ਸੀ। ਤੇ ਉਦੋਂ ਹਾਹਾਕਾਰ ਮੱਚ ਗਈ ਜਦੋਂ ਲੋਕਾਂ ਨੇ ਦੱਸਤਾ ਵੀ ਪੱਤਰਕਾਰ ਵੀਰ ਤੇ ਆਮ ਲੋਕ ਉੱਥੇ ਤੁਹਾਡੀ ਦਫ਼ਤਰ ਦੇ ਵਿੱਚ ਵੜ ਗਏ ਹੈ, ਕਿਸੇ ਨੇ ਦਵਾਈ ਲੈਣੀ ਹੈ। ਫੇਰ ਭੱਜ ਭੱਜ ਸ਼ਹਿਰਾਂ ਦੇ ਵਿੱਚੋਂ, ਜਿੱਥੇ ਆਪਦੇ ਕੰਮ ਧੰਦੇ ਲੱਗੇ ਸੀ, ਘਰੇਲੂ ਕੰਮਾਂ ਦੇ ਵਿੱਚੋਂ ਭੱਜੇ ਹੈ। ਇਸ ਕਰਕੇ ਲਗਾਤਾਰ ਗੱਪ ਮਾਰਨ ਦੀ ਬਜਾਏ ਭਗਵੰਤ ਮਾਨ ਨੂੰ ਬੇਨਤੀ ਹੈ, ਲਗਾਤਾਰ ਟੀਵੀ ਅਖਬਾਰਾਂ ਤੇ ਪੈਸੇ ਲਾਉਣ ਦੀ ਬਜਾਏ ਹਕੀਕਤ ਤੇ ਆ ਕੇ ਦੇਖ, ਹਕੀਕਤ ਤੇ ਕੰਮ ਕਰ। ਥੱਲੇ ਗਰਾਊਂਡ ਲੈਵਲ ਤੇ ਜਮ੍ਹਾਂ 0%। ਕੱਲੇ ਜਿਹੜੇ ਤੁਸੀਂ ਸਿਹਤ ਸਹੂਲਤਾਂ ਤੇ ਉੱਤੇ ਸਰਕਾਰ ਬਣਾਈ ਹੈ, ਹੋਰ ਸੋ ਤੋਂ ਕੁਝ ਨਹੀਂ ਹੋਇਆ। ਸਿਹਤ ਸਹੂਲਤਾਂ ਦਾ ਵੀ ਲਗਾਤਾਰ ਐਵੇਂ ਜ਼ਿਕਰ ਜਲੂਸ ਨਿਕਲ ਗਿਆ। ਅੱਜ ਵੱਡਾ ਪਰਦਾ ਫਾਸ਼ ਉਦੋਂ ਭਿੱਖੀ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਹੋਇਆਗਾ।
ਡਾਕਟਰ ਸਾਹਿਬ ਹੈਗੇ ਨੇ ਆਪਣੇ ਇੱਥੇ? ਡਾਕਟਰ ਸਾਹਿਬ ਹੈਗੇ ਨੇ? ਕੀ ਟਾਈਮ ਹੋ ਗਿਆ ਬਈ? ਦੇਖਿਓ ਮਾੜਾ ਜਿਹਾ। 1:45। ਕੈ ਤਰੀਕ ਅੱਜ? 5 ਕਿ 4? 5/8 ਹੈ ਨਾ। ਛੁੱਟੀ ਛਾਟੀ ਲਿਖ ਕੇ ਲੈ ਕਹਿੰਦੇ, ਮਤਲਬ ਵੀ ਬਹੁਤ ਸਾਰੇ ਪ੍ਰੋਬਲਮ ਆ ਰਹੀਆਂ ਨੇ, ਬਾਈ ਬੈਠੇ ਹੈਗਾ ਨਾ, ਵੀ ਬਹੁਤ ਘੱਟ ਆਉਂਦੇ ਨੇ।
ਨਹੀਂ, ਆਉਂਦੇ ਹੁਣੀ ਗਏ।
ਹੈਂ?
ਹੁਣੀ ਗਏ ਨੇ, ਆਉਂਦੇ ਨੇ।
ਅੱਛਾ, ਇਹਨਾਂ ਦੀ ਡਿਊਟੀ ਕਿਹੜੇ ਟਾਈਮ ਆਉਂਦੀ ਹੁੰਦੀ ਹੈ?